ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ। ਸ਼ੀਲੂ ਤੇ ਦੀਪ, ਬੱਲੇ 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 ਬੱਲੇ, ਵਾਹ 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 ਵਾਹ! ਆਹ ਦੀਪ ਕਹਿੰਦਾ ਮਾਰੋ ਤਾੜੀਆਂ, ਲਓ ਸਵਾਦ।
ਜੱਗੂ, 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 ਓ ਜੱਗੂ ਓਏ!
ਦੁੱਲਾ ਬੇਗੋਵਾਲ ਦੇ ਵਿੱਚ ਖੇਡ ਰਿਹਾ ਔਰ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ ਵਾਹਿਗੁਰੂ। ਰਿੰਕੂ ਖਰੈਟੀ, ਖਰੈਟੀ ਤੇ ਮੇਰੇ ਵੀਰੋ ਸ਼ੀਲੂ, ਟੱਕਰ ਹਰਿਆਣੇ ਦੇ ਦੋ ਰਣੂਆ ਦੀ ਖੇਡ ਕਲੱਬ ਦੇ ਲਈ, ਜਿੱਥੇ ਕਹਿੰਦੇ ਸਰਦਾਰ ਸੇਵਾ ਸਿੰਘ ਜੀ ਰਾਣਾ ਦੀ ਵੱਡੀ ਸਪੋਰਟ ਹੈ ਔਰ ਉੱਥੇ ਰਾਏ ਬ੍ਰਦਰ ਦਾ ਵੱਡਾ ਰੋਲ। ਆਓ ਬੱਗੇ ਪਿੰਡ ਵਾਲਾ ਦੁੱਲਾ, ਫਾਈਨਲ ਦੀ ਰੇਡ, ਬੇਗੋਵਾਲ ਦੇ ਫਾਈਨਲ ਦੀ ਪਹਿਲੀ ਰੇਡ। ਕਹਿੰਦੇ ਰੇਸ਼ਮ ਸਿੰਘ ਬੱਗੇ ਪਿੰਡ ਵਾਲੇ ਦਾ ਪੁੱਤਰ, ਕਾਂਧਰਾ ਵਾਲੇ ਪੰਮੇ ਦਾ ਚੰਡਿਆ ਹੋਇਆ ਖਿਡਾਰੀ। ਅੱਜ ਵੇਖਦਾ ਵੀ ਇਸ ਵੇਲੇ ਬੇਗੋਵਾਲ ਦੇ ਵਿੱਚ ਪੈਂਦੀਆਂ ਕਬੱਡੀਆਂ ਚੜ੍ਹ ਚੜ੍ਹ ਕੇ। ਵਾਹਿਗੁਰੂ ਸੀਚੇ ਵਾਲੀਆ ਵਾਹਿਗੁਰੂ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ, 1.5 ਨੰਬਰ ਦਾ ਵਾਧਾ ਹੋ ਗਿਆ। ਜਿਹੜੇ ਮੇਰੇ ਭਰਾ ਇੱਧਰਲੇ ਪਾਸੇ ਖੜੇ ਆ, ਪਲੀਜ਼ ਬੈਠ ਜਾਣ। ਲੈ ਵੀ ਖੋਸਿਆਂ ਵਾਲਿਆ।
ਓ ਰਵੀ ਆ ਗਿਆ। ਰਵੀ ਕਹਿੰਦੇ ਬਿਉਰੇ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਇਹ ਫਾਈਨਲ ਆ, ਟਰੈਕਟਰ, ਬੁਲਟ। ਏ ਜੱਗੂ, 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 ਏ ਜੱਗੂ ਓਏ! ਓ ਦੇਖ ਭਾਈ ਦਾ ਤਾੜਾ, ਓ ਦੇਖ ਨੱਚਦੀ ਦੁਨੀਆ, ਅੱਜ ਬੇਗੋਵਾਲ ਭੰਗੜਾ ਪੈਂਦਾ। ਓ ਵੱਡੇ ਬਾਈ ਦੀਪ ਆ ਗਿਆ।
ਅਕਸ਼ਰਾਂ ਵਾਲੀ ਮਸ਼ੀਨ ਕਹਿੰਦੇ ਦੀਪ ਇਸ ਵੇਲੇ ਦਬੁਰਜੀ ਵਾਲਾ ਆ ਗਿਆ ਹੈ। ਸ਼ੀਲੂ ਤੇ ਵਾਹਿਗੁਰੂ, ਗੁਰਦੀਪ ਤੇ ਕਹਿੰਦੇ ਪਿੰਦੂ ਵਿਚਕਾਰ ਨੇ। ਇੱਕ ਪਾਸੇ ਹਰਿਆਣੇ ਵਾਲਾ, ਤਿੰਨ ਪਈਆਂ ਤੇ ਤਿੰਨੇ ਹੀ ਜੱਫੇ ਲਾ ਕੇ। ਉਹ ਬੇਗੋਵਾਲੀਓ, ਆਹ ਸਿਰੇ ਦਾ ਮੈਚ ਆ। ਆਹ ਹਰਿਆਣੇ ਵਾਲਾ ਸ਼ੀਲੂ ਕਰ ਗਿਆ ਕਮਾਲ। ਉਹ ਬੇਗੋਵਾਲੀਓ, ਆਇਆ ਸਵਾਦ ਕਿ ਨਹੀਂ ਫਿਰ?
ਆਓ ਦੁੱਖ ਟੁੱਟ ਗਏ, ਦੁੱਖ ਟੁੱਟ ਗਏ ਸ਼ੀਲੂ ਦੇ ਲਈ ਗੁੰਦਰ ਬੇਗੋ ਵਾਲੀਏ ਤੇ ਨਾਲ ਕਹਿੰਦੇ ਦੀਪ ਵੱਲੋਂ ਕਹਿੰਦੇ 1000 ਜਿਹੜਾ ਬਰਾਬਰ ਕਹਿੰਦੇ ਬੰਟੀ, ਬੰਟੀ। ਇਹ ਕਹਿੰਦੇ ਮੁੰਡਾ ਗੁੱਜਰਾਂ ਦਾ, ਬੜੇ ਮਾਣ ਨਾਲ ਆਖਿਆ ਅਸੀਂ ਗੁੱਜਰਾਂ ਦੇ ਮੁੰਡੇ ਆ। ਉਹ ਵੱਡੇ ਬਾਈ ਸ਼ਾਦੀ ਆ ਗਿਆ।
ਸ਼ਹਿਜ਼ਾਦ ਅਲੀ, ਜਿਹੜੇ ਕੈਮਰਾਮੈਨ ਭਰਾ ਨੇ ਵੀ ਥੋੜਾ ਥੋੜਾ ਢੇਰੀਆਂ ਤੋਂ 10 ਫੁੱਟ ਪਿੱਛੇ ਹੋ ਕੇ ਖੜੋ, ਬੜੀ ਮਿਹਰਬਾਨੀ ਹੋਊਗੀ, ਇੱਕ ਥਾਂ ਤੇ ਹੋ ਕੇ ਖੜ ਜਾਓ। ਆਓ ਸ਼ਹਿਜ਼ਾਦ ਅਲੀ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ। ਚਾਰ ਜਾਫੀ ਨੇ, ਦੋ ਸਕੇ ਭਰਾ ਕੰਨੀਆਂ ਤੇ ਲੱਗੇ ਹੋਏ ਨੇ, ਪਿੰਦੂ ਤੇ ਕਹਿੰਦੇ ਪਿੰਦੂ ਤੇ ਵਾਹਿਗੁਰੂ। ਆਹ ਸੀਚੇ ਵਾਲੀ ਆ ਮੇਰੇ ਵੀਰੋ, ਪਿੰਦੂ ਹੈ। ਇਸ ਵੇਲੇ ਨੌਜਵਾਨ ਨੇ ਕੀਤੀ ਕੋਸ਼ਿਸ਼, ਪਰ ਪੁਆਇੰਟ ਜਿਹੜਾ ਹੈ, ਸ਼ਹਿਜ਼ਾਦ ਅਲੀ, ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਹੈ। ਆਓ ਅਗਲੀ ਕਬੱਡੀ, ਮੰਨਾ ਬੱਲ ਨੌ ਵਾਲਾ ਮੇਰੇ ਵੀਰੋ।
ਆਓ ਸਾਹਮਣੇ ਕਹਿੰਦੇ ਬੱਲਾਂ ਵਾਲੇ ਦੀ ਕਬੱਡੀ ਪੈ ਰਹੀ ਹੈ। ਚਾਰੇ ਕਹਿੰਦੇ ਪਿਆਰ ਵਰ ਪਿਆਰ। ਆਓ ਚਾਰਾਂ ਚੋਂ ਦੇਖਾਂਗੇ ਵੀ ਕੌਣ ਦੋ ਹੱਥ ਕਰੂ ਮੇਰੇ ਮਿੱਤਰੋ। ਅੱਜ ਬੇਗੋਵਾਲ ਦੇ ਵਿੱਚ ਕਹਿੰਦੇ ਨੀਲਾ ਵਾਹ ਓਏ ਗੱਭਰੂ ਐ, ਉਹ ਦੋਖੀ ਟੁੱਟੀ ਜਾਂਦੇ ਆ, ਲਲਕਾਰਾ ਵੱਜੀ ਜਾਂਦਾ, ਦੁਨੀਆ ਨਜ਼ਾਰਾ ਲੈ ਰਹੀ ਹੈ। ਉੱਪਰ ਕਹਿੰਦੇ ਭਾਮੇ ਪਿੰਡ ਦਾ ਉਹ ਵੱਡੇ ਬਾਈ ਜੱਸਾ ਆ ਗਿਆ।
ਆਓ ਕਹਿੰਦੇ ਬਾਪ ਨਾਲ ਪੁੱਜਾ ਹੋਇਆ ਸੋਨੂ ਭਾਨੇ ਨੇ ਤਗੜੀ ਕਬੱਡੀ ਖੇਡੀ ਹੈ। ਅੱਜ ਕਹਿੰਦੇ ਪੁੱਤ ਨੂੰ ਨਾਲ ਲੈ ਕੇ ਪੁੱਜਦਾ ਖਿਡਾਉਣ ਦੇ ਲਈ, ਜਿਵੇਂ ਭਜੀ ਭਲਵਾਨ ਜੀਤੀ ਕੂਨਰ ਨੂੰ ਲੈ ਕੇ ਪੁੱਜਦਾ ਰਿਹਾ ਹੈ। ਜਿਵੇਂ ਕਹਿੰਦੇ ਆਓ ਸਾਹਮਣੇ ਗੱਲਾਂ, ਆਓ ਸਾਹਮਣੇ ਮੁਕਾਬਲਾ।
ਉਹ ਤੇ ਇਹ ਗੱਲ ਬਣ ਗਈ ਕਿ ਥੋੜਾ ਥੋੜਾ ਮੈਂ ਵਿਗੜੀ, ਬਹੁਤਾ ਵਿਗੜ ਗਿਆ ਤੂੰ, ਤੇ ਥੋੜਾ ਥੋੜਾ ਮੈਂ ਵਿਗੜੀ,
ਬਹੁਤਾ ਵਿਗੜ ਗਿਆ ਤੂੰ। ਲਓ ਸਾਹਮਣੇ 16 ਤਰੀਕ ਦੇ ਮੁੰਡਾ ਸੱਦੇ ਵੀ ਦੇ ਰਿਹਾ ਹੈ। ਆਓ ਮੇਰੇ ਵੀਰੋ, ਪੱਟਾਂ ਦੇ ਦਰਸ਼ਨ ਕਰਵਾਏ ਹੈ। ਅੰਬਾ, ਅੰਬਾ, ਅੰਬਾ ਤੇ ਸ਼ਰਨਾ ਫਰੀਦਕੋਟੀਆ, ਜਗਦੀਪ ਢੀਮਾ ਵਾਲੀ ਦਾ ਗਵਾਂਢੀ ਹੈ, ਗੋਰੇ ਗੋਲੇ ਵਾਲੀ ਜੀ ਨੂੰ ਉਸਤਾਦ ਮੰਨਦਾ ਹੈ। ਫਰੀਦਕੋਟ ਦੀ ਧਰਤੀ ਹੈ, ਬਾਬਾ ਫਰੀਦ ਜੀ ਦੀ ਧਰਤੀ ਮੇਰੇ ਵੀਰੋ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰਿੰਕੂ ਖਰੈਟੀ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਲੈ ਵੀ ਜੰਡ ਕਾਲੇ ਵਾਲਿਆ, ਗਰਾਊਂਡ ਦਾ ਡਿਸਪਲਿਨ ਨਹੀਂ ਕੋਈ, ਮੇਰਾ ਭਰਾ ਹੈ ਤੂੰ, ਬੜੀ ਮਿਹਰਬਾਨੀ ਹੈ। ਥੋੜਾ ਥੋੜਾ ਪਿੱਛੇ ਨੂੰ ਹਟ ਜਾਣ ਸਾਰੇ ਵੀਰ। ਆਓ ਖਰੈਟੀ ਦੀ ਰੇਡ ਵੇ, ਆਓ ਪਲੈਂਟੀ ਕਬੱਡੀ ਕਲੱਬ ਦੇ ਚਾਰ ਨੇ। ਆਓ ਵੇਖਣਾ ਵੀ ਇਸ ਵੇਲੇ ਸ਼ੀਲੂ ਤੇ ਸ਼ੀਲੂ ਤੇ ਸ਼ੀਲੂ ਤੇ ਸ਼ੀਲੂ ਤੇ ਰਿੰਕੂ ਖਰੈਟੀ, ਖਰੈਟੀ ਤੇ ਮੇਰੇ ਵੀਰੋ ਸ਼ੀਲੂ, ਟੱਕਰ ਹਰਿਆਣੇ ਦੇ ਦੋ ਬੱਬਰ ਸ਼ੇਰਾਂ ਦੀ। ਆਓ ਲੱਗਿਆ ਪਿਆ ਜ਼ੋਰ, ਹਰਿਆਣਾ ਕਹਿੰਦੇ ਪੰਜਾਬ ਦਾ ਭਰਾ। ਆਓ ਸਾਹਮਣੇ ਵੇਖਣਾ ਵੀ
ਪੰਜਾਬ ਦਾ ਭਰਾ, ਪਰ ਅੱਜ ਕਰਮਾਂ ਵਾਲੇ ਮੁੜਨਗੇ, ਅੱਜ ਕਰਮਾਂ ਵਾਲੇ ਮੁੜਨਗੇ, ਕਿਉਂਕਿ ਦੋਨੇ ਪਾਸੇ ਇਹ ਕੰਧਾਂ ਹੀ ਆ।
ਦੁੱਲਾ, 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 ਦੁੱਲਾ ਖੇਡ ਮੈਦਾਨ ਅੰਦਰ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਬਲਵੀਰ ਸਿੰਘ ਦੁੱਲਾ, ਬਲਵੀਰ ਸਿੰਘ ਪਾਲੇ ਜਲਾਲਪੁਰੀਏ ਦੀ ਉਡੀਕ ਹੈ। ਆਓ ਮੇਰੇ ਵੀਰੋ, ਜਲਦੀ ਪੁੱਜ ਜੂਗਾ, ਪਰ ਅੱਜ ਦੁੱਲਾ ਆਇਆ। ਪੂਰੀ ਦੁਨੀਆ ਦੇ ਵਿੱਚ ਗੱਲਾਂ ਚੱਲਦੀਆਂ ਵੀ ਦੁੱਲਾ ਬੇਗੋਵਾਲ ਦੇ ਵਿੱਚ ਖੇਡ ਰਿਹਾ ਹੈ। ਔਰ ਦੂਜੇ ਪਾਸੇ ਵਾਹਿਗੁਰੂ ਸੀਚੇ ਵਾਲੀਆ ਵਾਹਿਗੁਰੂ ਤੇ ਦੁੱਲਾ ਬੱਗੇ ਪਿੰਡ ਵਾਲਾ ਲੱਗਿਆ ਜੋਰ। ਨੰਬਰ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰਣੂਆ ਦੀ ਟੀਮ ਦਾ ਮੇਰੇ ਵੀਰੋ। ਆਓ ਅਗਲੀ ਕਬੱਡੀ ਗੁਰਮਿੰਦਰ ਸਿੰਘ ਬੰਟੀ ਕੋਲੀਆਂ ਵਾਲ ਦਾ।
ਬੰਟੀ ਵੀ ਕਹਿੰਦੇ ਕਬੱਡੀ ਪੈ ਰਹੀ ਹੈ ਰਵੀ ਦੇ ਲਈ, ਦੀਪ ਮੁਠੱਡਾ ਤੇ ਬਿੰਦਰ ਬੇਗੋ ਵਾਲੀਆ। ਵੱਡਾ ਭਰਾ 1000 ਪਹੁੰਚਦਾ ਕਰ ਗਿਆ। ਇਹ ਕਹਿੰਦੇ ਕੰਗ ਪਿੰਡ ਵਾਲੇ ਤੀਰਥ ਦੀ ਟੀਮ ਖੇਡਦੀ ਆ, ਇਹ ਟਰੰਗੇ ਵਾਲੇ ਇਹ ਤਾਰੀ ਦੀ ਟੀਮ ਖੇਡਦੀ ਆ, ਉਹ ਬੇਗੋ ਵਾਲੀ ਪਿੰਦਰ ਦੀ ਟੀਮ, ਮੁਠੱਡਿਆਂ ਦੇ ਦੀਪ ਦੀ ਟੀਮ ਖੇਡਦੀ ਆ। ਅੱਜ ਕਹਿੰਦੇ ਬੇਗੋਵਾਲ ਦੇ ਵਿੱਚ ਵੱਡਾ ਇਕੱਠ ਹੋ ਗਿਆ। ਦੀਪ ਭੱਜ ਭੱਜ ਭੱਜ।
ਬਿੰਦੂ, ਬਿੰਦੂ, ਬਿੰਦੂ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਪਰ ਗੱਲ ਜੱਫਿਆਂ ਤੇ ਮੁੱਕਣੀ ਐ। ਉਹ ਕਪੂਰਥਲਿਓ, ਆਇਆ ਸਵਾਦ ਕਿ ਨਹੀਂ ਫਿਰ? ਆਇਆ ਸਵਾਦ ਕਿ ਨਹੀਂ ਫਿਰ?
ਮੁੜ ਮੁੜ ਵਾਜਾਂ, ਵਾਜਾਂ ਮੁੜ ਮੁੜ ਕੇ ਆਉਂਦੀਆਂ, ਓ ਵਾਜਾਂ ਮੁੜ ਮੁੜ ਕੇ ਆਉਂਦੀਆਂ। ਢੇਰੀਆਂ ਤੇ ਚੰਦਰਿਆ ਦੋ ਹੀ ਹੁੰਦੀਆਂ।
ਹਾਕਮ ਵਾਲੀਆ, ਹਾਕਮ ਵਾਲੀਆ ਰੈਂਬੋ, ਸਾਡੀ ਖੇਡ ਕਬੱਡੀ ਦਾ ਰੈਂਬੋ। ਜਦੋਂ ਲਾਲ ਜਿਹੀ ਪੱਟੀ ਬੰਨ੍ਹ ਲੈਂਦਾ ਨਾ ਅਮਰੀਕ, ਤੇ ਦੁਨੀਆ ਨੂੰ ਸਵਾਦ ਦੇ ਦਿੰਦਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਹਿਜ਼ਾਦ ਕਬੱਡੀ ਪਾ ਰਿਹਾ ਹੈ। ਚਾਰ ਨੇ, ਇੱਕ ਪਾਸੇ ਸ਼ੀਲੂ ਹੈ, ਨਾਲ ਕਹਿੰਦੇ ਪਿੰਦੂ ਹੈ। ਮਾਧੋਪੁਰੀਆ ਗੁਰਦੀਪ ਜੱਸੀ ਬੈਲਜੀਅਮ ਵਾਲਾ ਕਹਿੰਦਾ ਹੈ ਵੀ ਆਪਣੀ ਟੀਮ ਵੱਲੋਂ ਖੇਡੂਗਾ, ਆਜ਼ਾਦ ਸ਼ੇਰੇ ਪੰਜਾਬ ਵੱਲੋਂ। ਪਰ ਦੂਜੇ ਪਾਸੇ ਸ਼ਾਜੀ, ਸ਼ਾਜੀ ਅੰਬਾ ਆ ਗਿਆ ਅਮਰੀਕ। ਬੇਗੋ ਵਾਲੀਏ ਰਮਨ ਨੂੰ, ਮੈਕੀ ਹੁਣਾਂ ਨੂੰ, ਪੱਪੂ ਹੁਣਾਂ ਨੂੰ, ਸਾਰੇ ਭਰਾਵਾਂ ਨੂੰ ਮੇਲੇ ਦੀ ਲੱਖ ਲੱਖ ਵਾਰ ਮੁਬਾਰਕਬਾਦ ਹੈ।
ਲੱਖ ਲੱਖ ਮੁਬਾਰਕਬਾਦ ਹੈ ਕਿ ਕਹਿੰਦੇ ਬੇਗੋਵਾਲ ਵਿੱਚ ਵੱਡਾ ਇਕੱਠ ਹੋ ਗਿਆ ਮੇਲਾ ਰਮਨ, ਮੈਕੀ ਤੇ ਰਾਜੂ ਦਾ ਕਹਿੰਦੇ ਅੱਤ ਹੋ ਗਿਆ। ਉਹ ਮੇਲਾ ਯਾਰਾਂ ਨੇ ਕਰਾਇਆ ਲੋਕੋ, ਅੱਤ ਹੋ ਗਿਆ। ਇਹ ਕਹਿੰਦੇ ਹੁਸ਼ਿਆਰਪੁਰੀਆ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇੱਧਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ, ਉਹ ਪੱਟਾਂ ਤੇ ਥਾਪੀਆਂ ਵੱਜਦੀਆਂ। ਇਹ ਤੋਂ ਕੌਣ ਭੱਜੂ, ਇਹ ਤੋਂ।
ਮੂਵ ਸਪਰੇ ਗਰਾਊਂਡ 'ਚ ਪੁੱਜਦੀ ਕਰ ਦਿਓ। ਸ਼ੀਲੂ ਔਰ ਸੁੱਖੀ, ਹੋਏ ਕਿਸੇ ਦੇ ਪੰਜ, ਕੋਈ ਬੈਠੂ ਫੋੜ ਦੇ ਕਿ ਨਹੀਂ? ਅਜੇ ਤਾਂ ਕਹਿੰਦਾ ਸ਼ੀਲੂ ਦੇ ਹੀ ਦੋ ਹੋਏ ਐ। ਆ ਦਿਉਰੇ ਵਾਲਾ ਆ ਗਿਆ, ਡੱਗੋ ਵਾਲਾ, ਦਿਉਰੇ ਵਾਲਾ, ਡੱਗੋ ਵਾਲਾ, ਦਿਉਰੇ ਵਾਲਾ। ਇੱਕ ਪਾਸੇ ਕੈਨੇਡਾ ਕੱਪ ਦਾ ਪ੍ਰੈਸ, ਆਹ ਦੂਜੇ ਪਾਸੇ ਸ਼ਰਨੇ ਨੇ ਕਹਿੰਦੇ ਕਬੱਡੀ 35-40 ਕਿਲੋ ਤੋਂ ਸ਼ੁਰੂ ਕੀਤੀ ਹੈ, ਅੱਜ ਦੁਨੀਆ ਦੇ ਵਿੱਚ ਨਾਮ ਹੈ। ਰਮਨ ਬੇਗੋਵਾਲ, ਮੈਕੀ ਬੇਗੋਵਾਲ, ਮਨਜੀਤ ਜਰਮਨ, ਰਾਜੂ ਭਦਾਸ, ਬਿੱਲੇ ਜਰਮਨੀ ਹੁਣਾਂ ਦਾ, ਸਾਰੇ ਭਰਾਵਾਂ ਦਾ ਵੱਡਾ ਰੋਲ ਹੈ। ਸਾਰੇ ਭਰਾਵਾਂ ਦੇ ਜਿੰਨੇ ਵੀ ਯਾਰ ਦੋਸਤ ਲਾਈਵ ਜੁੜੇ ਹੋਏ ਹੈ, ਜਿੰਨੇ ਵੀ ਸਹਿਯੋਗੀ ਨੇ, ਸਾਰਿਆਂ ਦਾ ਧੰਨਵਾਦ ਹੈ। ਆਓ ਸਾਹਮਣੇ ਇਸ ਵੇਲੇ ਸ਼ਹਿਜ਼ਾਦ ਅਲੀ, ਫਕੀਰ ਹੁਸੈਨ ਦਾ ਪੁੱਤਰ, ਕਬੱਡੀ ਮਲੂਕ ਦਾ ਵੀਰ ਪਾ ਰਿਹਾ, ਫਰਿਆਦ ਦਾ ਵੀਰ ਸਾਹਮਣੇ ਕਬੱਡੀ, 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 ਕਬੱਡੀ। ਸ਼ਾਜੀ, ਸ਼ਾਜੀ, ਸ਼ਾਜੀ। ਬਈ ਦਰਸ਼ਕ ਵੀਰੋ, ਆਇਆਂ ਦਾ ਮੁੱਲ ਮੁੜ ਗਿਆ ਕਿ ਨਹੀਂ ਫਿਰ? ਹਜੇ ਤੇ ਸਿੱਪੀ ਮੋੜੂਗਾ, ਹਜੇ ਤੇ ਰੌਲੀ ਵਾਲਾ ਮੋੜੂ ਮੁੱਲ ਜਦੋਂ ਮੇਰੇ ਵੀਰੋ, ਜਿਹੜਾ ਕਹਿੰਦੇ ਖੇਡ ਕਬੱਡੀ ਦਾ ਸਵਾਦ ਆ ਤੁਸੀਂ ਲੈ ਲਿਆ, ਗਾਇਕੀ ਦਾ ਸਵਾਦ ਰੌਲੀ ਵਾਲਾ ਸਿੱਪੀ ਮੋੜੂਗਾ। ਆਓ ਸਾਹਮਣੇ ਖੇਡ ਮੈਦਾਨ ਅੰਦਰ।
ਬੰਟੀ ਦੇ ਲਈ 1000, ਦੀਪ ਬਠਿੰਡਾ ਤੇ ਬਿੰਦਰ ਬੇਗੋਵਾਲ, ਉਹਨਾਂ ਵੱਲੋਂ ਕਹਿੰਦੇ ਬੰਟੀ ਦੇ ਲਈ 1000। ਆ ਕਹਿੰਦੇ ਦੀਪ, ਉਹ ਦੋ ਬੁਰਜੀ ਵਾਲਾ, ਅੰਬਰਸਰੀਆ, ਵਾਝੇ ਵਾਲਾ, ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਵੱਟਾਂ ਤੇ ਥਾਪੀਆਂ ਵੱਜਦੀਆਂ। ਦੀਪ, ਕੱਢਣੀ ਪੈਣੀ ਹੈ ਜੀਪ ਦਲਾਨ ਚੋਂ। ਹਾਏ ਗੱਲੜੀ ਬੰਟੀ, ਨੰਬਰ ਜਿਹੜਾ ਦੀਪ ਨੂੰ ਦਿੱਤਾ ਗਿਆ ਹੈ।
ਰਮਨ, ਔ ਰਮਨ ਬੇਗੋ ਵਾਲੀਆ ਖੁਸ਼ ਹੈ, ਥੋੜਾ ਟੈਨਸ਼ਨ ਫਰੀ ਹੋ ਕੇ ਮੈਂ ਕੀ ਮੈਚ ਵੀ ਵੇਖ ਲਓ, ਕੋਈ ਗੱਲ ਨਹੀਂ। ਹਾਂ, ਜਦੋਂ ਟੂਰਨਾਮੈਂਟ ਹੋਵੇ ਤੇ ਟੈਨਸ਼ਨ ਹੁੰਦੀ ਹੈ, ਪਰ ਸਵਾਦ ਲਈਏ ਖੇਡ ਕਬੱਡੀ ਦਾ। ਸਿਰੇ ਦਾ ਕੱਪ ਚੱਲਦਾ ਹੈ, ਦੁਨੀਆ ਆਨੰਦ ਮਾਣਦੀ ਹੈ, ਦੁਨੀਆ ਸਵਾਦ ਲੈ ਰਹੀ ਹੈ ਮੇਰੇ ਵੀਰੋ। ਐਨ ਕਿ ਭੱਜਿਆਂ ਨੂੰ ਇੱਕੋ ਜਿੱਕੇ ਬਾਣ ਮਿੱਤਰੋ।
ਉਹ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਔ ਰਾਜਾ ਖੇਲਾ ਲਿਖੇ ਗੱਲ ਲੱਖ ਲੱਖ ਦੀ।
ਉਹ ਧੁੰਮ ਪੈ ਗਈ ਬੇਗੋਵਾਲ ਦੇ
ਕਬੱਡੀ ਕੱਪ ਦੀ, ਧੁੰਮ ਪੈ ਗਈ ਬੇਗੋਵਾਲ ਦੇ ਕਬੱਡੀ ਕੱਪ ਦੀ, ਧੁੰਮ ਪੈ ਗਈ ਬੇਗੋਵਾਲ ਦੇ ਕਬੱਡੀ ਕੱਪ ਦੀ। ਸੇਠੀ ਫਰਾਂਸ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਣ ਕਰਦਾ ਹੈ। ਪਹਿਲਾਂ ਸ਼ੀਲੂ ਦੇ ਲਈ ਵੱਡੇ ਮਾਣ ਕੀਤੇ ਆ ਭਰਾ ਨੇ, ਤਹਿ ਦਿਲ ਤੋਂ ਧੰਨਵਾਦ ਆ ਸੇਠੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਕਬੱਡੀ ਮੰਨੇ ਬੱਲ ਨੌ ਵਾਲੇ ਦੀ।
ਆਓ ਸਾਹਮਣੇ ਕਹਿੰਦੇ ਕਬੱਡੀ ਮੰਨੇ ਦੀ ਪੈ ਰਹੀ ਹੈ। ਉਧਰ ਕਹਿੰਦੇ ਡਾਕਟਰ ਪੰਜਾਬ ਸਿੰਘ ਜੀ, ਵੱਡੇ ਵੀਰ ਨੇ, ਵੱਡੇ ਭਰਾ ਨੇ, ਉਹ ਦੁਆਵਾਂ ਨੇ ਡਾਕਟਰ ਪੰਜਾਬ ਸਿੰਘ ਜੀ। ਬਹੁਤ ਵੱਡਾ ਮੇਲਾ, ਬੰਦੇ ਤੇ ਬੰਦਾ ਡਿੱਗਦਾ, ਜਵਾਨੀਆਂ ਨਾਲ ਜਵਾਨੀਆਂ ਖਹਿੰਦੀਆਂ, ਮੰਨੋ ਭਾਵੇਂ ਨਾ, ਆਓ ਬੈਸਟਾਂ ਵਾਲੀਆਂ ਪੈਂਦੀਆਂ।
ਆਓ ਬੈਸਟਾਂ ਵਾਲੀਆਂ ਪੈਂਦੀਆਂ। ਥੋੜਾ ਥੋੜਾ ਕਲੀਅਰ। ਮਾਮਾ ਜੀ, 1000 ਰੁਪਇਆ ਪਹਿਲਾਂ ਤੁਹਾਡੇ ਕੋਲੇ ਪੁੱਜ ਗਿਆ ਸੀ ਨਾ? ਹਾਂ, ਬੜੀ ਮਿਹਰਬਾਨੀ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਮੂਵ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰਦੇ ਹੋ ਰਿੰਕੂ ਖਰੈਟੀ ਤੇ ਮਾਧੋਪੁਰੀਆ ਗੁਰਦੀਪ ਹੈ। ਮਾਧੋਪੁਰੀਆ ਗੁਰਦੀਪ ਮੇਰੇ ਵੀਰੋ, ਮਾਧੋਪੁਰ ਪਿੰਡ ਫਗਵਾੜੇ ਦੇ ਲਾਗੇ ਪੈਂਦਾ ਹੈ ਔਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨੌਜਵਾਨ ਨੇ ਕੋਸ਼ਿਸ਼ ਕੀਤੀ ਹੈ। ਅਗਲੀ ਕਬੱਡੀ।